ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਆ। ਰਾਜਵੀਰ ਜਦੋਂ ਪੰਜ ਸਾਲ ਦੀ ਹੋਈ ਤਾਂ ਉਹਦੇ ਮੰਮਾ ਦੀ ਮੌਤ ਹੋ ਗਈ ਤੇ ਉਹਦੇ ਪਾਪਾ ਨੇ ਦੂਸਰਾ ਵਿਆਹ ਨਹੀਂ ਕਰਵਾਇਆ, ਕਿਉਂਕਿ ਉਹਨੂੰ ਪਤਾ ਸੀ ਕਿ ਮਤਰੇਈ ਮਾਂ ਨੇ ਮੇਰੀ ਰਾਜਵੀਰ ਨੂੰ ਓਨਾ ਪਿਆਰ ਨਹੀਂ ਦੇਣਾ। ਰਾਜਵੀਰ ਦੇ ਪਾਪਾ ਨੇ ਹਰ ਸੰਭਵ ਕੋਸ਼ਿਸ਼ ਕੀਤੀ ਰਾਜਵੀਰ ਨੂੰ ਮੰਮੀ ਪਾਪਾ ਦਾ ਪਿਆਰ ਦੇਣ ਵਾਸਤੇ। ਰਾਜਵੀਰ ਥੋੜ੍ਹੀ ਵੱਡੀ ਹੋਈ ਤਾਂ ਉਹ ਵੀ ਆਪਣੇ ਪਾਪਾ ਦੀ ਕੰਮ ਵਿੱਚ ਮਦਦ ਕਰਦੀ, ਘਰ ਦਾ ਕੰਮ ਕਰਦੀ, ਉਹਦੇ ਪਾਪਾ ਬਾਹਰ ਕੰਮ ਕਰਨ ਜਾਂਦੇ। ਜਦੋਂ ਰਾਜਵੀਰ ਚੌਦਾਂ ਕੁ ਸਾਲ ਦੀ ਹੋਈ ਤਾਂ ਉਹਦੇ ਲਈ ਇੱਕ ਰਿਸ਼ਤਾ ਆਇਆ, ਕਿਉਂਕਿ ਇਹ ਕਹਾਣੀ ਉਹਨਾਂ ਜ਼ਮਾਨਿਆਂ ਦੀ ਆ ਜਦੋਂ ਬਹੁਤ ਛੋਟੀ ਉਮਰ ਦੇ ਵਿੱਚ ਕੁੜੀਆਂ ਵਿਆਹ ਦਿੱਤੀਆਂ ਜਾਂਦੀਆਂ ਸੀ। ਉਹਦੇ ਪਾਪਾ ਨੂੰ ਲੱਗਿਆ ਕਿ ਰਿਸ਼ਤਾ ਬਹੁਤ ਚੰਗੇ ਘਰ ਦਾ ਆਇਆ ਤਾਂ ਅਗਲੇ ਨੇ ਆਪ ਮੰਗ ਕੇ ਰਿਸ਼ਤਾ ਲਿਆ, ਵੀ ਮੈਨੂੰ ਦੇਰ ਨਹੀਂ ਕਰਨੀ ਚਾਹੀਦੀ। ਉਹਨੇ ਆਪਣੀ ਧੀ ਨੂੰ ਸਕੂਲੋਂ ਹਟਾ ਕੇ ਉਹਦਾ ਵਿਆਹ ਕਰ ਦਿੱਤਾ। ਵਿਆਹ ਕੇ ਰਾਜਵੀਰ ਆਪਣੇ ਸਹੁਰੇ ਘਰ ਗਈ। ਜਦੋਂ ਉਹ ਡੋਲੀ 'ਚ ਬੈਠੀ ਤਾਂ ਆਪਣੇ ਪਿਓ ਨੂੰ ਰੋਂਦਾ ਵੇਖ ਕੇ ਉਹਦੀਆਂ ਧਾਹਾਂ ਨਿਕਲ ਗਈਆਂ। ਉਹਦੇ ਪਾਪਾ ਨੇ ਉਹਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਕਿ ਧੀਏ, ਮੇਰੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਆ, ਤੂੰ ਆਪਣੇ ਸਹੁਰੇ ਘਰ ਸੁਖੀ ਵਸੇ, ਇਹੀ ਮੇਰੀ ਦੁਆ। ਰੋਂਦੀ ਕੁਰਲਾਉਂਦੀ ਰਾਜਵੀਰ ਡੋਲੀ 'ਚ ਬਹਿ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਸਹੁਰੇ ਘਰ ਦੀ ਹਵੇਲੀ ਵੇਖ ਕੇ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਤੇ ਅੱਗੋਂ ਜਦੋਂ ਉਹਨੇ ਆਪਣੀ ਸੱਸ ਦਾ ਚਿਹਰਾ ਵੇਖਿਆ ਤਾਂ ਉਹਦੇ ਮਨ ਵਿੱਚ ਇੱਕ ਸਹਿਮ ਪੈਦਾ ਹੋ ਗਿਆ, ਕਿਉਂਕਿ ਉਹਦੀ ਸੱਸ ਦਾ ਚਿਹਰਾ ਸੀ ਜਿਹੜਾ ਥੋੜ੍ਹਾ ਡਰਾਵਣਾ ਸੀ। ਕਈ ਲੋਕਾਂ ਦੇ ਚਿਹਰੇ ਇਸ ਤਰ੍ਹਾਂ ਦੇ ਹੁੰਦੇ ਆ ਕਿ ਸਾਨੂੰ ਚਿਹਰੇ ਤੋਂ ਐਂ ਲੱਗਦਾ ਕਿ ਸ਼ਾਇਦ ਇਹ ਰੁੱਖੇ ਸੁਭਾਅ ਦੇ ਹੋਣਗੇ। ਇਸੇ ਤਰ੍ਹਾਂ ਰਾਜਵੀਰ ਨੂੰ ਲੱਗਿਆ ਸੀ। ਰਾਜਵੀਰ ਦੇ ਸਹੁਰੇ ਘਰ ਆਉਣ ਤੇ ਉਹਦਾ ਬਹੁਤ ਧੂਮ-ਧਾਮ ਨਾਲ ਸਵਾਗਤ ਕੀਤਾ ਗਿਆ, ਪਾਣੀ ਵਾਰ ਕੇ ਪੀਤਾ, ਸਾਰੀਆਂ ਰਸਮਾਂ ਹੋਈਆਂ। ਰਾਜਵੀਰ ਸਵੇਰ ਦੀ ਥੱਕ ਚੁੱਕੀ ਸੀ ਤੇ ਇਸ ਲਈ ਉਹ ਬੈੱਡ ਤੇ ਪੈਂਦਿਆਂ ਹੀ ਸੌਂ ਗਈ। ਅਗਲੀ ਸਵੇਰ ਨੌਕਰਾਣੀ ਰਾਜਵੀਰ ਨੂੰ ਉਠਾਉਣ ਆਈ ਤੇ ਕਹਿੰਦੀ ਕਿ ਤੁਸੀਂ ਉੱਠ ਖੜੋ, ਰਸੋਈ ਦੀ ਰਸਮ ਕਰਨੀ ਆ। ਰਾਜਵੀਰ ਉੱਠ ਕੇ ਨਹਾ ਧੋ ਕੇ ਉਹਨੇ ਸੋਹਣਾ ਸੂਟ ਪਾਇਆ ਤੇ ਰਸੋਈ ਦੇ ਵਿੱਚ ਚਲੀ ਗਈ। ਰਸੋਈ ਦੇ ਵਿੱਚ ਉਹਦੀ ਸੱਸ ਸੀ ਤੇ ਉਹਦੀ ਸੱਸ ਕਹਿੰਦੀ ਵੀ ਅੱਜ ਤੇਰੀ ਪਹਿਲੀ ਰਸੋਈ ਆ। ਰਾਜਵੀਰ ਨੇ ਪਹਿਲੀ ਰਸੋਈ ਦੇ ਵਿੱਚ ਖੀਰ ਬਣਾਈ। ਖੀਰ ਸਾਰਿਆਂ ਨੂੰ ਬਹੁਤ ਪਸੰਦ ਆਈ। ਚਲੋ ਇਸੇ ਤਰ੍ਹਾਂ ਸਮਾਂ ਨਿਕਲਦਾ ਗਿਆ। ਰਾਜਵੀਰ ਛੋਟੀ ਉਮਰ ਦੀ ਹੋਣ ਕਰਕੇ ਉਹਦੇ ਵਿੱਚ ਕਈ ਗੱਲਾਂ 'ਚ ਹਜੇ ਬਚਪਨਾ ਸੀ, ਪਰ ਉਹਦੀ ਸੱਸ ਉਹਨੂੰ ਹਮੇਸ਼ਾ ਗੱਲ-ਗੱਲ ਤੇ ਟੋਕਦੀ ਰਹਿੰਦੀ ਕਿ ਹੁਣ ਤੂੰ ਇਸ ਘਰ ਦੀ ਨੂੰਹ ਬਣ ਚੁੱਕੀ ਆ, ਤੂੰ ਆਪਣੀ ਜ਼ਿੰਮੇਵਾਰੀ ਸਮਝ। ਵਿਆਹ ਤੋਂ ਚਾਰ ਪੰਜ ਦਿਨ ਬਾਅਦ ਰਾਜਵੀਰ ਦਾ ਪਤੀ ਸੀ ਜਿਹੜਾ ਰਮਨ, ਉਹਨੇ ਵਾਪਸ ਹੋਸਟਲ ਜਾਣਾ ਸੀ ਕਿਉਂਕਿ ਉਹ ਪੜ੍ਹਦਾ ਸੀ ਤੇ ਉਹ ਗ੍ਰੈਜੂਏਸ਼ਨ ਕਰ ਰਿਹਾ ਸੀ।
ਜਦੋਂ ਰਮਨ ਵਾਪਸ ਹੋਸਟਲ ਗਿਆ ਤਾਂ ਰਾਜਵੀਰ ਦਾ ਮਨ ਦੁਖੀ ਹੋਇਆ, ਪਰ ਉਹ ਸਮਝਦੀ ਸੀ ਹਨਾ ਕਿ ਪੜ੍ਹਾਈ ਵੀ ਜ਼ਰੂਰੀ ਆ ਤੇ ਉਹਨੇ ਤਾਂ ਇੱਕ ਨਾ ਇੱਕ ਦਿਨ ਜਾਣਾ ਹੀ ਆ। ਵੀਰ ਨੂੰ ਇਹ ਫੀਲ ਤਾਂ ਹੋਇਆ ਕਿ ਮੇਰਾ ਜੀ ਨਹੀਂ ਲੱਗਣਾ, ਪਰ ਹੁਣ ਉਹ ਕਰ ਵੀ ਕੀ ਸਕਦੀ ਸੀ। ਰਮਨ ਆ ਜਿਹੜਾ ਉਹ ਹੋਸਟਲ ਚਲਿਆ ਗਿਆ। ਉਸ ਤੋਂ ਬਾਅਦ ਰਾਜਵੀਰ ਆਪਣੀ ਸੱਸ ਦੇ ਨਾਲ ਵਧੀਆ ਰਹਿੰਦੀ, ਸਾਰੇ ਘਰ ਦੇ ਉਹ ਕੰਮ ਸਿੱਖ ਗਈ ਸੀ। ਕੰਮ ਉਹ ਪਹਿਲਾਂ ਹੀ ਜਾਣਦੀ ਸੀ ਕਿਉਂਕਿ ਮਾਂ ਬਾਹਰੀ ਸੀ, ਇਸ ਕਰਕੇ ਰਸੋਈ ਦੇ ਕੰਮਾਂ 'ਚ ਉਹ ਮਾਹਰ ਸੀ। ਘਰ ਦੇ ਵਿੱਚ ਨੌਕਰ ਚਾਕਰ ਰੱਖੇ ਹੋਏ ਸੀ, ਇਸ ਲਈ ਕੋਈ ਜ਼ਿਆਦਾ ਕੰਮ ਨਹੀਂ ਹੁੰਦੇ ਸੀ। ਰਮਨ ਪੰਦਰਾਂ ਵੀਹ ਦਿਨ ਤੋਂ ਰਾਜਵੀਰ ਨੂੰ ਚਿੱਠੀ ਲਿਖਦਾ। ਜਦੋਂ ਵੀ ਚਿੱਠੀ ਆਉਂਦੀ ਤਾਂ ਪਹਿਲਾਂ ਰਾਜਵੀਰ ਦੀ ਸੱਸ ਪੜ੍ਹਦੀ, ਫਿਰ ਰਾਜਵੀਰ ਨੂੰ ਦਿੰਦੀ। ਇਹ ਗੱਲ ਰਾਜਵੀਰ ਨੂੰ ਵਧੀਆ ਨਾ ਲੱਗਦੀ, ਪਰ ਉਹਦੀ ਮਜਬੂਰੀ ਸੀ ਹਨਾ, ਉਹ ਕੁਝ ਨਹੀਂ ਕਰ ਸਕਦੀ ਸੀ। ਇਸੇ ਤਰ੍ਹਾਂ ਦੋ ਸਾਲ ਕਿਵੇਂ ਲੰਘ ਗਏ ਰਾਜਵੀਰ ਨੂੰ ਵੀ ਪਤਾ ਨਹੀਂ ਲੱਗਿਆ। ਦੋ ਸਾਲ ਬਾਅਦ ਰਮਨ ਦੀ ਪੜ੍ਹਾਈ ਪੂਰੀ ਹੋ ਗਈ ਤੇ ਉਹ ਵਾਪਸ ਘਰ ਆ ਗਿਆ। ਹੁਣ ਰਾਜਵੀਰ ਸੋਲਾਂ ਸਾਲ ਦੀ ਹੋ ਚੁੱਕੀ ਸੀ। ਰਮਨ ਦੇ ਆਉਣ ਤੇ ਰਾਜਵੀਰ ਬਹੁਤ ਜ਼ਿਆਦਾ ਖੁਸ਼ ਸੀ। ਉਹਦੀ ਸੱਸ ਨੇ ਕਿਹਾ ਕਿ ਤੂੰ ਤਿਆਰ ਹੋ ਜਾ, ਅੱਜ ਰਮਨ ਨੇ ਆਉਣਾ। ਤੇ ਰਾਜਵੀਰ ਬਹੁਤ ਸੋਹਣਾ ਹਾਰ ਸ਼ਿੰਗਾਰ ਕਰਕੇ ਤਿਆਰ ਹੋਈ, ਕਿਉਂਕਿ ਦੋ ਸਾਲ ਬਾਅਦ ਉਹਦਾ ਪਤੀ ਘਰ ਆ ਰਿਹਾ ਸੀ। ਉਹਦਾ ਪਤੀ ਘਰ ਆਇਆ, ਉਹਦੇ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ ਗਏ। ਅੱਜ ਰਾਜਵੀਰ ਦੀ ਸੱਸ ਨੇ ਸਾਰਾ ਖਾਣਾ ਆਪਣੇ ਹੱਥੀਂ ਬਣਵਾਇਆ ਸੀ। ਉਹਨੇ ਰਾਜਵੀਰ ਨੂੰ ਕੁਝ ਵੀ ਕੰਮ ਲਈ ਨਹੀਂ ਕਿਹਾ ਸੀ। ਰਾਜਵੀਰ ਸੋਹਣੀ ਸਾੜੀ ਪਾ ਕੇ, ਵਧੀਆ ਗਹਿਣੇ ਪਾ ਕੇ ਤਿਆਰ ਹੋ ਗਈ, ਜਿਵੇਂ ਉਹ ਨਵੀਂ ਵਿਆਹੀ ਹੁੰਦੀ ਆ। ਤਾਂ ਉਹਦੀ ਸੱਸ ਉਹਨੂੰ ਕਹਿੰਦੀ ਕਿ ਤੂੰ ਕਾਲਾ ਟਿੱਕਾ ਲਾ ਲਾ, ਤੈਨੂੰ ਨਜ਼ਰ ਨਾ ਲੱਗ ਜੇ। ਚਲੋ ਇਹਨਾਂ ਗੱਲਾਂ ਦੇ ਚੱਲਦੇ ਰਾਜ ਰਮਨ ਘਰ ਆ ਗਿਆ। ਰਮਨ ਦਾ ਵਧੀਆ ਸਵਾਗਤ ਕੀਤਾ ਗਿਆ। ਜਦੋਂ ਰਮਨ ਖਾਣਾ ਖਾ ਕੇ ਆਪਣੇ ਕਮਰੇ ਦੇ ਵਿੱਚ ਆਇਆ ਤਾਂ ਉਹ ਰਾਜਵੀਰ ਨੂੰ ਦੇਖ ਕੇ ਦੰਗ ਰਹਿ ਗਿਆ, ਕਿਉਂਕਿ ਰਾਜਵੀਰ ਬਹੁਤ ਸੋਹਣੀ ਲੱਗ ਰਹੀ ਸੀ। ਉਹਨੇ ਰਾਜਵੀਰ ਨੂੰ ਕਿਹਾ ਕਿ ਰਾਜਵੀਰ, ਤੂੰ ਬਹੁਤ ਸੋਹਣੀ ਲੱਗਦੀ ਆ। ਰਮਨ ਨੇ ਵੀ ਕਿਹਾ ਕਿ ਹਾਂ ਰਮਨ, ਤੁਸੀਂ ਵੀ ਮੈਨੂੰ ਬਹੁਤ ਸੋਹਣੇ ਲੱਗਦੇ ਹੋ। ਦੋ ਸਾਲ ਬਾਅਦ ਆਪਾਂ ਮਿਲੇ ਆ ਹਨਾ, ਜਦੋਂ ਆਪਣਾ ਵਿਆਹ ਹੋਇਆ ਤਾਂ ਮੈਂ ਬਹੁਤ ਛੋਟੀ ਸੀ। ਦੋ ਸਾਲਾਂ ਦੇ ਵਿੱਚ ਵੀ ਮੈਂ ਕੋਈ ਜ਼ਿਆਦਾ ਵੱਡੀ ਤਾਂ ਨਹੀਂ ਹੋਈ, ਪਰ ਤੇਰੇ ਤੋਂ ਦੂਰ ਰਹਿ ਕੇ ਮੈਨੂੰ ਪਤਾ ਲੱਗਿਆ ਵੀ ਪਤੀ ਤੋਂ ਦੂਰ ਰਹਿਣਾ ਬਹੁਤ ਔਖਾ ਹੁੰਦਾ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਰਮਨ ਨੇ ਆਪਣੀ ਪਤਨੀ ਰਾਜਵੀਰ ਨੂੰ ਇੱਕ ਬਹੁਤ ਸੋਹਣਾ ਗਿਫਟ ਦਿੱਤਾ। ਉਹ ਗਿਫਟ ਸਾੜੀ ਸੀ ਤੇ ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਤੂੰ ਇਹ ਸਾੜੀ ਮੈਨੂੰ ਪਹਿਨ ਕੇ ਦਿਖਾ। ਰਾਜਵੀਰ ਲਾਲ ਰੰਗ ਦੀ ਸਾੜੀ ਵਿੱਚ ਕਿਸੇ ਪਰੀਆਂ ਨਾਲੋਂ ਘੱਟ ਨਹੀਂ ਸੀ ਲੱਗ ਰਹੀ। ਉਸ ਤੋਂ ਬਾਅਦ ਉਹਨਾਂ ਨੇ ਰੱਜ ਕੇ ਗੱਲਾਂ ਕੀਤੀਆਂ, ਜਿਹਦੇ ਵਿੱਚ ਕੁਝ ਸ਼ਿਕਾਇਤਾਂ ਸੀ, ਪਿਆਰ ਸੀ ਹਨਾ, ਆਪਣੀ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਸੀ। ਇਸੇ ਤਰ੍ਹਾਂ ਹੋਰ ਸਮਾਂ ਲੰਘਦਾ ਗਿਆ। ਰਾਜਵੀਰ ਘਰ ਦੇ ਵਿੱਚ ਇੱਕ ਵਧੀਆ ਨੂੰਹ ਦੇ ਰੂਪ ਵਿੱਚ ਵਿਚਰ ਰਹੀ ਸੀ ਤੇ ਰਮਨ ਆ ਜਿਹੜਾ ਉਹ ਆਪਣੀ ਲਾਅ ਦੀ ਪੜ੍ਹਾਈ ਕਰ ਰਿਹਾ ਸੀ। ਜਦੋਂ ਦੋ ਸਾਲ ਹੋਰ ਬੀਤ ਗਏ ਤੇ ਅਠਾਰਾਂ ਸਾਲ ਦੀ ਹੋ ਗਈ ਤਾਂ ਰਾਜਵੀਰ ਦੀ ਸੱਸ ਰਾਜਵੀਰ ਨੂੰ ਕਹਿਣ ਲੱਗੀ ਕਿ ਹੁਣ ਤਾਂ ਦੋ ਸਾਲ ਹੋ ਗਏ ਆ ਰਮਨ ਨੂੰ ਘਰ ਆਏ ਨੂੰ, ਵੀ ਤੇਰੀ ਕੁੱਖ ਦੇ ਵਿੱਚ ਹਜੇ ਤੱਕ ਤੇਰੀ ਕੁੱਖ ਹਰੀ ਨਹੀਂ ਹੋਈ, ਮੈਨੂੰ ਖੁਸ਼ਖਬਰੀ ਨਹੀਂ ਮਿਲੀ ਤੇ ਮੈਨੂੰ ਛੇਤੀ ਪੋਤਾ ਚਾਹੀਦਾ। ਇਹ ਗੱਲ ਸੁਣ ਕੇ ਰਾਜਵੀਰ ਹੈਰਾਨ ਹੋਈ। ਉਹ ਕਹਿੰਦੀ ਕਿ ਮੰਮੀ ਜੀ ਵੀ ਇਹ ਹਜੇ ਮੇਰੀ ਉਮਰ ਬਹੁਤ ਛੋਟੀ ਆ ਹਨਾ, ਵੀ ਜਦੋਂ ਹੁਣ ਮੈਂ ਆਪਦੇ ਪਾਪਾ ਦੇ ਘਰ ਸੀਗੀ ਉੱਥੇ ਮੈਨੂੰ ਕੋਈ ਇੰਨਾ ਵਧੀਆ ਖਾਣ ਪੀਣ ਨਹੀਂ ਸੀ ਮਿਲਦਾ, ਵੀ ਹੋ ਸਕਦਾ ਕੋਈ ਥੋੜ੍ਹੀ ਬਹੁਤੀ ਵੀਕਨੈਸ ਹੋਵੇ, ਵੀ ਆਪਾਂ ਨੂੰ ਕਿਹੜਾ ਕੋਈ ਇੰਨੀ ਕਾਹਲ ਆ ਹਨਾ, ਕੋਈ ਗੱਲ ਨਹੀਂ ਵੀ ਬੱਚਾ ਹੋ ਜਾਊਗਾ। ਉਹ ਕਹਿੰਦੀ ਵੀ ਤੂੰ ਨਹੀਂ ਮੈਨੂੰ ਦੱਸਣਾ, ਮੈਂ ਤੈਨੂੰ ਦੱਸਤਾ ਨਾ ਬੱਚਾ ਹੋਣਾ ਚਾਹੀਦਾ ਤੇ ਹੋਣਾ ਵੀ ਪੋਤਾ ਚਾਹੀਦਾ। ਰਾਜਵੀਰ ਨੂੰ ਆਪਣੀ ਸੱਸ ਦੀ ਇਹ ਗੱਲ ਵਧੀਆ ਨਹੀਂ ਲੱਗੀ। ਉਹਨੇ ਆਪਣੇ ਪਤੀ ਰਮਨ ਨਾਲ ਇਹ ਗੱਲ ਕੀਤੀ ਤਾਂ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਔਰਤਾਂ ਦਾ ਸੁਭਾਅ ਹੁੰਦਾ ਗਾ, ਕੋਈ ਗੱਲ ਨਹੀਂ, ਜਦੋਂ ਵੀ ਬੇਬੀ ਹੋਇਆ ਜੋ ਵੀ ਹੋਵੇ ਆਪਾਂ ਨੂੰ ਮਨਜ਼ੂਰ ਹੋਊਗਾ। ਇਸੇ ਤਰ੍ਹਾਂ ਦੋ ਸਾਲ ਹੋਰ ਲੰਘ ਗਏ ਤੇ ਰਮਨ ਵੀਹ ਸਾਲ ਦੀ ਹੋ ਗਈ। ਪਰ ਵੀਹ ਸਾਲ ਦੀ ਉਮਰ ਹੁੰਦੇ ਹੁੰਦੇ ਸਾਰੇ ਰਿਸ਼ਤੇਦਾਰਾਂ ਤੇ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਕਿ ਹਵੇਲੀ ਵਾਲਿਆਂ ਦੀ ਨੂੰਹ ਆ ਜਿਹੜੀ ਉਹ ਬਾਂਝ ਆ, ਤੇ ਰਾਜਵੀਰ ਦੀ ਸੱਸ ਵੀ ਰਾਜਵੀਰ ਨੂੰ ਤਾਨੇ ਮਿਹਣੇ ਦੇਣ ਲੱਗੀ। ਜਦੋਂ ਰਮਨ ਘਰ ਆਉਂਦਾ ਤਾਂ ਕਦੇ ਰਾਜਵੀਰ ਆਪਣੀਆਂ ਸ਼ਿਕਾਇਤਾਂ ਲੈ ਕੇ ਬਹਿ ਜਾਂਦੀ ਤੇ ਕਦੇ ਰਾਜਵੀਰ ਦੀ ਸੱਸ। ਇਹਨਾਂ ਗੱਲਾਂ ਤੋਂ ਰਮਨ ਬਹੁਤ ਤੰਗ ਆ ਗਿਆ ਸੀ। ਉਹ ਦੋਨਾਂ ਨੂੰ ਕਹਿ ਦਿੰਦਾ ਕਿ ਮੇਰੇ ਕੋਲ ਤੁਸੀਂ ਸਾਰਾ ਦਿਨ ਆਪਣੇ ਰੋਣੇ ਨਾ ਰੋਇਆ ਕਰੋ, ਵੀ ਮੇਰੇ ਤੇ ਪੜ੍ਹਾਈ ਦਾ ਹੀ ਬਹੁਤ ਸਟ੍ਰੈਸ ਆ। ਦੋ ਮਹੀਨਿਆਂ ਬਾਅਦ ਰਾਜਵੀਰ ਨੂੰ ਇੱਕ ਖਬਰ ਸੁਣਾਈ ਉਹਦੀ ਸੱਸ ਨੇ। ਉਹਨੂੰ ਕਿਹਾ ਕਿ ਬਹੁਤ ਸਾਲ ਹੋ ਗਏ ਤੇਰੇ ਮੂੰਹ ਵੱਲ ਵੇਖਦੀ ਨੂੰ, ਹਜੇ ਤੱਕ ਮੈਨੂੰ ਮੇਰੀ ਵੰਸ਼ ਦਾ, ਮੇਰੇ ਖਾਨਦਾਨ ਦਾ ਹਜੇ ਵੰਸ਼ ਨਹੀਂ ਮਿਲਿਆ, ਇਸ ਕਰਕੇ ਮੈਂ ਆਪਣੇ ਪੁੱਤ ਦਾ ਦੂਜਾ ਵਿਆਹ ਕਰੂੰਗੀ। ਇਹ ਗੱਲ ਸੁਣ ਕੇ ਰਾਜਵੀਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਹ ਕਹਿੰਦੀ, ਮੰਮੀ ਇਹ ਕਿਵੇਂ ਹੋ ਸਕਦਾ? ਉਹ ਕਹਿੰਦੀ ਵੀ ਮੈਂ ਤੈਨੂੰ ਕਹਿਤਾ ਤੇ ਬਸ ਕਹਿਤਾ। ਰਾਜਵੀਰ ਨੂੰ ਬਹੁਤ ਫਿਕਰ ਹੋਈ, ਉਹ ਰੋਣ ਲੱਗ ਗਈ। ਜਦੋਂ ਸ਼ਾਮ ਨੂੰ ਰਮਨ ਘਰ ਆਇਆ ਤਾਂ ਰਾਜਵੀਰ ਕਹਿੰਦੀ, ਰਮਨ ਮੰਮੀ ਨੇ ਮੈਨੂੰ ਕਿਹਾ ਕਿ ਉਹਨਾਂ ਨੇ ਤੁਹਾਡਾ ਦੂਜਾ ਵਿਆਹ ਕਰਨਾ। ਤਾਂ ਰਮਨ ਕੁਝ ਨਹੀਂ ਬੋਲਿਆ। ਰਾਜਵੀਰ ਕਹਿੰਦੀ ਕਿ ਕੀ ਤੁਸੀਂ ਦੂਜਾ ਵਿਆਹ ਕਰਨ ਲਈ ਰਾਜੀ ਹੋ? ਤਾਂ ਰਾਜਵੀਰ ਨੂੰ ਰਮਨ ਕਹਿੰਦਾ ਕਿ ਤੂੰ ਨਾ ਮੈਨੂੰ ਸਾਰਾ ਦਿਨ ਨਾ ਤਪਾਇਆ ਕਰ, ਉਧਰੋਂ ਤਾਂ ਮੰਮੀ ਨਹੀਂ ਹਟਦੀ, ਵੀ ਮੈਂ ਕਿਹੜੇ ਖੂਹ 'ਚ ਜਾਵਾਂ, ਮੈਂ ਕਿੱਧਰ ਜਾਵਾਂ। ਰਾਜਵੀਰ ਕਹਿੰਦੀ ਠੀਕ ਹੈ ਵੀ ਜੋ ਵੀ ਤੁਹਾਡਾ ਫੈਸਲਾ ਹੋਊ ਮੈਨੂੰ ਮਨਜ਼ੂਰ ਹੋਊ, ਪਰ ਤੁਸੀਂ ਮੈਨੂੰ ਹਨਾ ਬੇਗਾਨੀ ਨਾ ਕਰਿਓ। ਰਮਨ ਕਹਿੰਦਾ ਵੀ ਦੇਖ ਰਾਜਵੀਰ, ਬਹੁਤ ਸਾਰੀਆਂ ਗੱਲਾਂ ਨਾ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਨੀਆਂ ਪੈਂਦੀਆਂ ਨੇ, ਵੀ ਮੈਂ ਇਹ ਫੈਸਲਾ ਨਹੀਂ ਲੈ ਪਾ ਰਿਹਾ ਵੀ ਮੈਂ ਦੂਜਾ ਵਿਆਹ ਕਰਵਾਵਾਂ ਜਾਂ ਨਾ। ਸਾਰੀ ਰਾਤ ਰਾਜਵੀਰ ਰੋਂਦੀ ਤੇ ਸੋਚਦੀ ਰਹੀ। ਸਵੇਰੇ ਉੱਠ ਕੇ ਉਹਨੇ ਰਮਨ ਨੂੰ ਕਿਹਾ ਕਿ ਰਮਨ ਵੀ ਤੇਰੇ ਤੇ ਇਸ ਗੱਲ ਦਾ ਹਨਾ ਪ੍ਰੈਸ਼ਰ ਆ ਮੰਮੀ ਵੱਲੋਂ ਕਿ ਤੂੰ ਦੂਜਾ ਵਿਆਹ ਕਰਵਾ, ਤੇ ਜੇ ਮੈਂ ਤੈਨੂੰ ਇਹ ਪ੍ਰੈਸ਼ਰ ਪਾਵਾਂ ਕਿ ਤੂੰ ਦੂਜਾ ਵਿਆਹ ਨਹੀਂ ਕਰਵਾਉਣਾ ਤਾਂ ਮੈਨੂੰ ਪਤਾ ਤੂੰ ਸਟ੍ਰੈਸ 'ਚ ਜਾਏਗਾ, ਵੀ ਮੈਂ ਤੈਨੂੰ ਦੂਜਾ ਵਿਆਹ ਕਰਨ ਤੋਂ ਨਹੀਂ ਰੋਕਾਂਗੀ, ਕਿਉਂਕਿ ਮੰਮੀ ਵੀ ਕਿਤੇ ਨਾ ਕਿਤੇ ਆਪਣੀ ਜਗ੍ਹਾ ਸਹੀ ਆ, ਉਹਨੂੰ ਵੀ ਆਪਣੇ ਖਾਨਦਾਨ ਦਾ ਵੰਸ਼ ਚਾਹੀਦਾ, ਇੰਨੀ ਵੱਡੀ ਹਵੇਲੀ ਤੇ ਇੰਨੀ ਪ੍ਰਾਪਰਟੀ ਫਿਰ ਆਪਾਂ ਕਿਹਨੂੰ ਦੇਵਾਂਗੇ ਨਹੀਂ ਤਾਂ। ਤੇ ਰਮਨ ਨੂੰ ਉਹ ਕਹਿੰਦੀ ਵੀ ਤੂੰ ਵਿਆਹ ਕਰਵਾ ਸਕਦਾ, ਮੇਰੀ ਫਿਕਰ ਨਾ ਕਰ। ਚਲੋ ਰਮਨ ਦੀ ਜਿਹੜੀ ਮੰਮੀ ਆ ਉਹਨੇ ਆਪਣੀ ਭੈਣ ਨੂੰ ਕਹਿ ਕੇ ਕਿਸੇ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਕੁੜੀ ਦਾ ਰਿਸ਼ਤਾ ਲਿਆ। ਉਸ ਕੁੜੀ ਦਾ ਨਾਂ ਹਰਪ੍ਰੀਤ ਹੁੰਦਾ। ਹਰਪ੍ਰੀਤ ਰਾਜਵੀਰ ਦੀ ਸੌਕਣ ਦੇ ਰੂਪ ਵਿੱਚ ਹਵੇਲੀ 'ਚ ਆ ਗਈ ਤੇ ਹੁਣ ਰਾਜਵੀਰ ਦੀ ਸੱਸ ਰਾਜਵੀਰ ਨੂੰ ਕਹਿੰਦੀ ਕਿ ਘਰ ਦੇ ਵਿਹੜੇ ਦੇ ਵਿੱਚ ਪਿਛਲੇ ਪਾਸੇ ਜਿਹੜਾ ਇੱਕ ਕਮਰਾ ਗਾ, ਉਹਦੇ ਵਿੱਚ ਤੂੰ ਆਪਣਾ ਸਮਾਨ ਸ਼ਿਫਟ ਕਰ ਲਾ, ਕਿਉਂਕਿ ਇਹ ਕਮਰਾ ਹੁਣ ਹਰਪ੍ਰੀਤ ਤੇ ਰਮਨ ਦਾ ਗਾ। ਰਾਜਵੀਰ ਪਹਿਲਾਂ ਤਾਂ ਸੋਚਦੀ ਸੀ ਕਿ ਮੈਂ ਕਿਉਂ ਕਮਰਾ ਛੱਡਾਂ, ਹਨਾ, ਵੀ ਮੈਂ ਕਿਉਂ ਪਿਛਲੇ ਕਮਰੇ 'ਚ ਜਾਵਾਂ। ਫਿਰ ਉਹ ਸੋਚਦੀ ਕਿ ਜਦੋਂ ਇਸ ਹਵੇਲੀ ਦਾ ਮੁੰਡਾ, ਮੇਰੇ ਸਿਰ ਦਾ ਤਾਜ, ਮੇਰੇ ਘਰ ਵਾਲਾ ਹੀ ਮੇਰਾ ਨਹੀਂ ਰਿਹਾ, ਵੀ ਕਮਰੇ ਤੇ ਮੇਰਾ ਕੀ ਹੱਕ ਆ। ਚਲੋ ਆਪਣਾ ਸਮਾਨ ਚੁੱਕਦੀ ਆ ਤੇ ਹਵੇਲੀ ਦੇ ਪਿਛਲੇ ਪਾਸੇ ਨਾ ਇੱਕ ਕਮਰਾ ਬਣਿਆ ਹੋਇਆ ਸੀ, ਕੱਚਾ ਜਿਹਾ ਕਮਰਾ ਸੀ ਉਹ। ਉਸ ਕਮਰੇ ਦੇ ਨਾਲ ਇੱਕ ਅੰਬ ਦਾ ਦਰਖਤ ਸੀ। ਉਸ ਅੰਬ ਦੇ ਦਰਖਤ ਤੇ ਫਲ ਨਹੀਂ ਲੱਗਦੇ ਸੀ, ਇਸ ਕਰਕੇ ਸਾਰੇ ਹਨਾ ਪਿੰਡ ਵਾਲੇ ਤੇ ਘਰ ਵਾਲੇ ਉਸ ਦਰਖਤ ਨੂੰ ਬਾਂਝ ਕਹਿੰਦੇ ਸੀ। ਹੁਣ ਜਦੋਂ ਰਾਜਵੀਰ ਉਸ ਕਮਰੇ ਦੇ ਵਿੱਚ ਆ ਗਈ ਤੇ ਉਹ ਉਸ ਦਰਖਤ ਵੱਲ ਵੇਖਦੀ ਤੇ ਸੋਚਦੀ ਰਹਿੰਦੀ ਕਿ ਇਹਨੂੰ ਵੀ ਬਾਂਝ ਕਹਿੰਦੇ ਆ, ਮੈਨੂੰ ਵੀ ਬਾਂਝ ਕਹਿੰਦੇ ਆ, ਵੀ ਮੇਰੇ ਤੇ ਇਹਦੇ ਵਿੱਚ ਤਾਂ ਕੋਈ ਫਰਕ ਨਹੀਂ ਰਿਹਾ। ਉਸ ਤੋਂ ਬਾਅਦ ਰਾਜਵੀਰ ਉਸ ਦਰਖਤ ਦੀ ਬਹੁਤ ਸੰਭਾਲ ਕਰਦੀ, ਉਹਦੇ ਵਿੱਚ ਪਾਣੀ ਪਾਉਂਦੀ, ਉਹਨੂੰ ਖੁਰਾਕ ਵਗੈਰਾ ਪਾਉਂਦੀ, ਹਨਾ, ਰੇਹ ਵਗੈਰਾ, ਤੇ ਉਹਨੂੰ ਉਸ ਦਰਖਤ ਨਾਲ ਪਿਆਰ ਹੋ ਗਿਆ। ਉਹਦੀ ਛਾਵੇਂ ਬੈਠਦੀ ਤੇ ਇਹ ਸੋਚਦੀ ਰਹਿੰਦੀ ਵੀ ਕੋਈ ਵੀ ਦਰਖਤ ਹੋਵੇ ਜਾਂ ਕੋਈ ਔਰਤ ਹੋਵੇ, ਜੇ ਉਹਨਾਂ ਦੀ ਕੁੱਖ ਹਰੀ ਨਹੀਂ ਹੋ ਸਕਦੀ ਤਾਂ ਉਹਨਾਂ ਨੂੰ ਬਾਂਝ ਦਾ ਦਰਜਾ ਦੇ ਦਿੱਤਾ ਜਾਂਦਾ। ਇਸ ਤਰ੍ਹਾਂ ਸੋਚਦੀ ਉਹਦਾ ਦਿਨ ਲੰਘ ਜਾਂਦਾ। ਜਿਹੜੀ ਹਰਪ੍ਰੀਤ ਸੀ, ਰਮਨ ਦੀ ਦੂਸਰੀ ਵਾਈਫ, ਉਹ ਰਾਜਵੀਰ ਦਾ ਕਰਦੀ ਸੀ। ਉਹ ਬਹੁਤ ਵਾਰ ਰਾਜਵੀਰ ਨੂੰ ਇੱਧਰ ਮਿਲਣ ਆ ਜਾਂਦੀ ਤੇ ਰਾਜਵੀਰ ਨੂੰ ਕਹਿ ਦਿੰਦੀ ਕਿ ਦੀਦੀ ਤੁਸੀਂ ਇੱਥੇ ਨਾ ਰਿਹਾ ਕਰੋ ਸਾਰਾ ਦਿਨ, ਵੀ ਤੁਸੀਂ ਕੰਮ ਕਰਕੇ ਇੱਧਰ ਆ ਜਾਂਦੇ ਹੋ, ਵੀ ਤੁਸੀਂ ਉੱਥੇ ਵੀ ਬੈਠ ਜਿਆ ਕਰੋ। ਪਰ ਜਿਹੜੀ ਰਾਜਵੀਰ ਦੀ ਸੱਸ ਸੀ, ਉਹ ਨਹੀਂ ਚਾਹੁੰਦੀ ਸੀ ਕਿ ਹਰਪ੍ਰੀਤ ਰਾਜਵੀਰ ਨੂੰ ਜ਼ਿਆਦਾ ਬੁਲਾਵੇ। ਇਸ ਕਰਕੇ ਰਾਜਵੀਰ ਕੰਨੀ ਕਤਰਾਉਂਦੀ ਸੀ, ਹਰਪ੍ਰੀਤ ਨੂੰ ਘੱਟ ਬੁਲਾਉਂਦੀ ਸੀ। ਚਲੋ ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਜਦੋਂ ਛੇ ਕੁ ਮਹੀਨੇ ਲੰਘੇ ਤਾਂ ਹਵੇਲੀ ਦੇ ਵਿੱਚ ਇੱਕ ਦਿਨ ਬਹੁਤ ਖੁਸ਼ੀ ਦਾ ਮਾਹੌਲ ਬਣਿਆ। ਸਾਰੇ ਨੌਕਰਾਂ ਦੇ ਵਿੱਚ ਮਠਿਆਈ ਵੰਡੀ ਜਾ ਰਹੀ ਸੀ। ਜਦੋਂ ਰਾਜਵੀਰ ਨੂੰ ਇਹ ਗੱਲ ਪਤਾ ਲੱਗੀ ਕਿ ਕਿਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ, ਤਾਂ ਰਾਜਵੀਰ ਨੂੰ ਵੀ ਬਹੁਤ ਖੁਸ਼ੀ ਹੋਈ, ਕਿਉਂਕਿ ਉਹਨੂੰ ਪਤਾ ਲੱਗਿਆ ਕਿ ਹਰਪ੍ਰੀਤ ਪ੍ਰੈਗਨੈਂਟ ਆ, ਬੱਚੇ ਦੀ ਮਾਂ ਬਣਨ ਵਾਲੀ ਆ। ਉਸ ਤੋਂ ਬਾਅਦ ਰਾਜਵੀਰ ਦੀ ਸੱਸ ਨੇ ਰਾਜਵੀਰ ਨੂੰ ਹਦਾਇਤ ਕੀਤੀ ਕਿ ਤੂੰ ਹਰਪ੍ਰੀਤ ਦੇ ਮੱਥੇ ਨਹੀਂ ਲੱਗਣਾ ਹੈਗਾ, ਤੂੰ ਬਾਂਝ ਆ। ਤੇ ਰਾਜਵੀਰ ਨੂੰ ਵੀ ਇਹ ਹੋਇਆ ਕਿ ਮੇਰੇ ਕਰਕੇ ਕਦੇ ਵੀ ਹਰਪ੍ਰੀਤ ਨੂੰ ਕੋਈ ਦਿੱਕਤ ਨਾ ਆਵੇ, ਇਸ ਲਈ ਉਹ ਵੀ ਉਹਨੂੰ ਘੱਟ ਬੁਲਾਉਂਦੀ ਸੀ। ਤੇ ਉਸ ਤੋਂ ਬਾਅਦ ਰਾਜਵੀਰ ਦੀ ਸੱਸ ਨੇ ਨੌਕਰਾਂ ਨੂੰ ਇਹ ਕਹਿਤਾ ਸੀ ਕਿ ਹਰਪ੍ਰੀਤ ਦੇ ਖਾਣ ਪੀਣ ਦਾ ਖਾਸ ਧਿਆਨ ਰੱਖਿਆ ਜਾਵੇ ਤੇ ਉਹ ਤੋਂ ਕੋਈ ਕੰਮ ਨਾ ਕਰਵਾਇਆ ਜਾਵੇ। ਤਿੰਨ ਚਾਰ ਮਹੀਨੇ ਲੰਘੇ, ਰਾਜਵੀਰ ਨੇ ਇਹ ਗੱਲ ਨੋਟ ਕੀਤੀ ਵੀ ਹਰਪ੍ਰੀਤ ਦੀ ਸਿਹਤ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਜਿਵੇਂ ਕਿ ਉਹ ਗਰਭਵਤੀ ਸੀ, ਉਹਦਾ ਭਾਰ ਵਧਣ ਦੀ ਬਜਾਏ ਘਟ ਰਿਹਾ ਸੀ ਤੇ ਉਹਦੀ ਸਿਹਤ ਵੀ ਦਿਨੋਂ ਦਿਨ ਡਾਊਨ ਹੋ ਰਹੀ ਸੀ। ਰਾਜਵੀਰ ਨੇ ਆਪਣੇ ਪਤੀ ਰਮਨ ਨੂੰ ਕਿਹਾ ਕਿ ਹਰਪ੍ਰੀਤ ਨੂੰ ਕਿਸੇ ਡਾਕਟਰ ਨੂੰ ਵਿਖਾਓ। ਤਾਂ ਰਮਨ ਕਹਿੰਦਾ ਵੀ ਮੈਂ ਗੱਲ ਕੀਤੀ ਸੀਗੀ ਵੀ ਹਰਪ੍ਰੀਤ ਨੂੰ ਜਦੋਂ ਥੋੜੀ ਬਹੁਤੀ ਸਮੱਸਿਆ ਆਉਂਦੀ ਆ ਤਾਂ ਅਸੀਂ ਕਿਹਾ ਸੀ ਕਿ ਡਾਕਟਰ ਦੇ ਜਾਣਾ, ਪਰ ਮੰਮੀ ਕਹਿੰਦੀ ਆ ਵੀ ਜਦੋਂ ਮੇਰੇ ਬੱਚੇ ਹੋਏ ਆ ਵੀ ਮੈਂ ਤਾਂ ਕਿਸੇ ਡਾਕਟਰ ਨੂੰ ਨਹੀਂ ਵਿਖਾਇਆ ਸੀਗਾ, ਇਸ ਲਈ ਡਾਕਟਰਾਂ ਕੋਲ ਜਾਣ ਦਾ ਕੋਈ ਬਾਹਲਾ ਫਾਇਦਾ ਨਹੀਂ ਹੈਗਾ, ਡਾਕਟਰ ਤਾਂ ਹੋਰ ਵਹਿਮ ਪਾ ਦਿੰਦੇ ਆ। ਪਰ ਰਾਜਵੀਰ ਹਰਪ੍ਰੀਤ ਦੀ ਸਿਹਤ ਬਾਰੇ ਸੋਚ ਕੇ ਚਿੰਤਤ ਹੁੰਦੀ ਰਹਿੰਦੀ।
ਚਲੋ, ਇਸੇ ਤਰ੍ਹਾਂ ਹੋਰ ਸਮਾਂ ਲੰਘਿਆ ਤੇ ਹਰਪ੍ਰੀਤ ਦੀ ਡਿਲੀਵਰੀ ਦਾ ਸਮਾਂ ਆ ਗਿਆ। ਘਰ ਦੇ ਵਿੱਚ ਹੀ ਦਾਈਆਂ ਬੁਲਾਈਆਂ ਗਈਆਂ। ਸਾਰੇ ਜਣੇ ਪਰੇਸ਼ਾਨ ਸੀ, ਕਿਉਂਕਿ ਹੁੰਦਾ ਹੀ ਆ ਹਨਾ, ਜਦੋਂ ਘਰ ਦੇ ਵਿੱਚ ਇੱਕ ਬਹੂ ਹੋਵੇ ਤੇ ਉਹਦੀ ਡਿਲੀਵਰੀ ਹੁੰਦੀ ਹੋਵੇ, ਇਸ ਗੱਲ ਦੀ ਚਿੰਤਾ ਹੁੰਦੀ ਹੈ ਕਿ ਬੱਚਾ ਪਤਾ ਨਹੀਂ ਕਿਵੇਂ ਹੋਊਗਾ ਜਾਂ ਜਿਹੜੀ ਜਣੇਪੇ ਵਾਲੀ ਔਰਤ ਆ ਉਹ ਕਿਵੇਂ ਹੋਊਗੀ। ਤਾਂ ਥੋੜੇ ਟਾਈਮ ਬਾਅਦ ਉਹਨਾਂ ਦੇ ਘਰ ਵਿੱਚੋਂ ਬੱਚੇ ਦੀਆਂ ਕਿਲਕਾਰੀਆਂ ਗੂੰਜਣ ਲੱਗੀਆਂ। ਸਾਰਿਆਂ ਦੇ ਚਿਹਰੇ ਤੇ ਇੱਕ ਰੌਣਕ ਆ ਗਈ। ਅੰਦਰੋਂ ਇੱਕ ਔਰਤ ਆਈ ਤੇ ਉਹਨੇ ਇੱਕ ਛੋਟੀ ਜਿਹੀ ਗੁੜੀਆ ਰਮਨ ਨੂੰ ਫੜਾਉਂਦੇ ਹੋਏ ਕਿਹਾ ਕਿ ਹਰਪ੍ਰੀਤ ਦੇ ਗੁੜੀਆ ਹੋਈ ਆ, ਤੇ ਉਹਨੇ ਬੜੇ ਅਫਸੋਸ ਨਾਲ ਕਿਹਾ ਕਿ ਜ਼ਿਆਦਾ ਖੂਨ ਪੈਣ ਨਾਲ ਤੇ ਕਮਜ਼ੋਰੀ ਦੇ ਚੱਲਦੇ ਅਸੀਂ ਹਰਪ੍ਰੀਤ ਦੀ ਜਾਨ ਨਹੀਂ ਬਚਾ ਸਕੀਆਂ। ਰਮਨ ਬਹੁਤ ਰੋਇਆ, ਰਮਨ ਦੀਆਂ ਚੀਕਾਂ ਨਿਕਲ ਗਈਆਂ ਤੇ ਉਹਨੇ ਆਪਣੀ ਕੁੜੀ ਸੀ ਜਿਹੜੀ ਉਹ ਆਪਣੇ ਕਾਲਜੇ ਨਾਲ ਲਾ ਲਈ, ਇਦਾਂ ਹਿੱਕ ਨਾਲ ਲਾ ਲਈ ਹਨਾ। ਤੇ ਜਦੋਂ ਰਾਜਵੀਰ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਦੀਆਂ ਵੀ ਧਾਹਾਂ ਨਿਕਲ ਗਈਆਂ। ਉਹਨੇ ਰਮਨ ਤੋਂ ਕੁੜੀ ਨੂੰ ਫੜ ਲਿਆ, ਪਰ ਜਿਹੜੀ ਰਮਨ ਦੀ ਮਾਂ ਸੀ ਉਹਨੇ ਇਸ ਗੱਲ ਦਾ ਅਫਸੋਸ ਨਹੀਂ ਕੀਤਾ ਕਿ ਹਰਪ੍ਰੀਤ ਦੀ ਮੌਤ ਹੋ ਗਈ। ਉਹ ਕਹਿੰਦੀ, ਲੈ ਆਪ ਤਾਂ ਕਹਿੰਦੀ ਗਈ ਸੀ, ਜਾਂਦੀ ਜਾਂਦੀ ਮੇਰੇ ਪੱਥਰ ਮੱਥੇ ਮਾਰ ਗਈ, ਮੇਰੀ ਵੰਸ਼ ਨੂੰ ਚਲਾਉਣ ਵਾਲਾ ਮੇਰਾ ਪੋਤਾ ਤਾਂ ਹੁਣ ਵੀ ਨਹੀਂ ਦੇ ਕੇ ਗਈ। ਰਮਨ ਦੀ ਮਾਂ ਦੀ ਇਹ ਗੱਲ ਸੁਣ ਕੇ ਆਸੇ-ਪਾਸੇ ਜਿੰਨੇ ਵੀ ਸਾਰੇ ਖੜੇ ਸੀ ਹਨਾ, ਉਹਨਾਂ ਦੇ ਮਤਲਬ ਚਿਹਰੇ ਤੇ ਹੈਰਾਨੀ ਦੇ ਭਾਵ ਸੀ ਵੀ ਕਿਹੋ ਜਿਹੀ ਔਰਤ ਆ ਗਈ, ਵੀ ਇੱਕ ਕੁੜੀ ਦੀ ਜਾਨ ਚਲੀ ਗਈ ਇਹਦੀ ਅਣਗਹਿਲੀ ਕਰਕੇ ਤੇ ਇਹ ਕੀ ਕਹਿੰਦੀ ਆ। ਚਲੋ, ਰਾਜਵੀਰ ਨੇ ਉਸ ਕੁੜੀ ਨੂੰ ਆਪਣੀ ਧੀ ਬਣਾ ਲਿਆ, ਉਹਦੀ ਸੰਭਾਲ ਕਰਦੀ। ਜਿਵੇਂ ਕਿ ਰਾਜਵੀਰ ਨੂੰ ਪਤਾ ਸੀ ਹਨਾ, ਉਹ ਵੀ ਮਾਂ ਵਾਰੀ ਸੀ, ਤੇ ਜਿਹੜੀ ਹਰਪ੍ਰੀਤ ਦੀ ਬੇਟੀ ਸੀ ਉਹ ਵੀ ਰਾਜਵੀਰ ਨੂੰ ਕੋਈ ਬਹੁਤਾ ਤੰਗ ਨਹੀਂ ਕਰਦੀ ਸੀ। ਰਾਜਵੀਰ ਕੰਮ ਧੰਦਾ ਕਰਦੀ ਤੇ ਆਪਣੀ ਧੀ ਨੂੰ ਲੈ ਕੇ ਪੈ ਜਾਂਦੀ, ਉਹ ਸਾਰਾ ਦਿਨ ਤਕਰੀਬਨ ਸੁੱਤੀ ਰਹਿੰਦੀ। ਤੇ ਰਾਜਵੀਰ ਮਹਿਸੂਸ ਕਰਦੀ ਕਿ ਮਾਂ ਵਾਰੀਆਂ ਧੀਆਂ ਬਹੁਤ ਸਿਆਣੀਆਂ ਹੋ ਜਾਂਦੀਆਂ ਨੇ। ਸਾਲ ਦੀ ਗੁੜੀਆ ਹੋ ਗਈ। ਘਰ ਦੇ ਵਿੱਚ ਹਰਪ੍ਰੀਤ ਦੀ ਬਰਸੀ ਮਨਾਈ ਜਾ ਰਹੀ ਸੀ, ਕਿਉਂਕਿ ਇਹ ਰਾਜਵੀਰ ਨੂੰ ਸੀ ਕਿ ਉਹ ਇਸ ਘਰ ਦੀ ਨੂੰਹ ਸੀ, ਉਹਨੂੰ ਯਾਦ ਕੀਤਾ ਜਾਵੇ। ਰਾਜਵੀਰ ਨੇ ਰਮਨ ਨੂੰ ਕਹਿ ਕੇ ਪੰਡਤ ਨੂੰ ਬੁਲਾਇਆ ਤੇ ਪੂਜਾ ਜਿਹੜੀ ਉਹ ਕਰਵਾਈ। ਪੂਜਾ ਕਰਵਾਉਣ ਤੋਂ ਬਾਅਦ ਜਿਹੜੀ ਰਮਨ ਦੀ ਮਾਂ ਹੁੰਦੀ ਆ ਉਹ ਪੰਡਤ ਨੂੰ ਕਹਿੰਦੀ ਆ ਕਿ ਪੰਡਤ ਜੀ, ਮੇਰੇ ਘਰ ਪੋਤਾ ਨਹੀਂ ਹੋਇਆ, ਵੀ ਕੀ ਮੈਂ ਪੋਤੇ ਦਾ ਮੂੰਹ ਵੇਖੇ ਬਿਨਾਂ ਮਰ ਜੂੰਗੀ? ਤਾਂ ਪੰਡਤ ਕਹਿੰਦਾ ਵੀ ਤੁਹਾਡੇ ਘਰ ਦਾ ਚੱਕਰ ਲਾਉਣਾ ਪਊਗਾ। ਪੰਡਤ ਜਦੋਂ ਘਰ ਦਾ ਚੱਕਰ ਲਾਉਂਦਾ ਸੀ ਤਾਂ ਉਹ ਅੰਬ ਦੇ ਦਰਖਤ ਨੂੰ ਵੇਖ ਕੇ ਕਹਿੰਦਾ ਕਿ ਤੁਹਾਡੇ ਘਰ ਇਸ ਲਈ ਪੋਤਾ ਨਹੀਂ ਹੋ ਰਿਹਾ ਕਿਉਂਕਿ ਤੁਸੀਂ ਇੱਕ ਬਾਂਝ ਦਰਖਤ ਲਾਇਆ ਹੋਇਆਗਾ, ਇਹਨੂੰ ਪਟਾ ਦਿਓ। ਉਹਦੀ ਸੱਸ ਨੇ ਇੱਕ ਮਿੰਟ ਦੇ ਵਿੱਚ ਸਾਰੇ ਨੌਕਰਾਂ ਨੂੰ ਹੁਕਮ ਕੀਤਾ ਕਿ ਇਹ ਦਰਖਤ ਨੂੰ ਹੁਣੀ ਪੱਟ ਦਿਓ। ਪਰ ਰਾਜਵੀਰ ਨੂੰ ਉਸ ਦਰਖਤ ਨਾਲ ਬਹੁਤ ਪਿਆਰ ਸੀ। ਜਦੋਂ ਉਹ ਦਰਖਤ ਦੇ ਨੇੜੇ ਆਏ ਨੌਕਰ ਤਾਂ ਰਾਜਵੀਰ ਨੇ ਉਸ ਦਰਖਤ ਨੂੰ ਜੱਫੀ ਪਾ ਲਈ ਤੇ ਕਹਿੰਦੀ ਵੀ ਇਸ ਦਰਖਤ ਨੂੰ ਨਹੀਂ ਮੈਂ ਪੱਟਣ ਦਿੰਦੀ। ਤਾਂ ਉਹਦੀ ਸੱਸ ਕਹਿੰਦੀ ਇਹਨੂੰ ਪਰੇ ਕਰੋ ਤੇ ਦਰਖਤ ਪੱਟੋ, ਇਹ ਤਾਂ ਕੱਲ ਨੂੰ ਕੁਝ ਹੋਰ ਕਹੂਗੀ। ਉਹਦੀ ਸੱਸ ਨੇ ਬਾਹੋਂ ਫੜ ਕੇ ਰਾਜਵੀਰ ਨੂੰ ਧੱਕਾ ਮਾਰਿਆ। ਰਾਜਵੀਰ ਦਾ ਸਿਰ ਅੱਗੇ ਨਾ ਕਿਸੇ ਪੱਥਰ 'ਚ ਵੱਜਿਆ ਤੇ ਉਹ ਬੇਹੋਸ਼ ਹੋ ਗਈ। ਰਮਨ ਇਹ ਸਾਰਾ ਕੁਝ ਵੇਖ ਰਿਹਾ ਸੀ ਤੇ ਉਹਨੇ ਸਾਰੇ ਨੌਕਰਾਂ ਨੂੰ ਉੱਥੋਂ ਭੇਜਤਾ ਵੀ ਇਹ ਦਰਖਤ ਨਹੀਂ ਕੱਟਣਾ ਹੈਗਾ, ਤੇ ਉਹ ਫਟਾਫਟ ਰਾਜਵੀਰ ਨੂੰ ਚੁੱਕਦਾ ਤੇ ਹਸਪਤਾਲ ਲੈ ਜਾਂਦਾ। ਨਾਲ ਹੀ ਰਾਜਵੀਰ ਦੀ ਸੱਸ ਵੀ ਹੁੰਦੀ ਆ।
ਜਦੋਂ ਰਾਜਵੀਰ ਨੂੰ ਹੋਸ਼ ਆਉਂਦੀ ਆ ਤਾਂ ਉਹ ਹਸਪਤਾਲ ਦੇ ਵਿੱਚ ਸੀ ਤੇ ਉਹਦੇ ਸਿਰ ਤੇ ਪੱਟੀ ਬੰਨੀ ਹੋਈ ਸੀ। ਉਹ ਵੇਖ ਰਹੀ ਸੀ ਕਿ ਡਾਕਟਰ ਆ ਜਿਹੜੀ ਉਹ ਰਮਨ ਨੂੰ ਕੁਝ ਸਮਝਾ ਰਹੀ ਸੀ। ਫਿਰ ਡਾਕਟਰ ਰਾਜਵੀਰ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਤੁਸੀਂ ਠੀਕ ਹੋ? ਰਾਜਵੀਰ ਕਹਿੰਦੀ ਹਾਂਜੀ ਮੈਂ ਠੀਕ ਆ। ਤੇ ਉਸ ਤੋਂ ਬਾਅਦ ਡਾਕਟਰਨੀ ਆ ਜਿਹੜੀ ਉਹ ਰਾਜਵੀਰ ਦੀ ਸੱਸ ਨੂੰ ਕਹਿੰਦੀ ਆ ਕਿ ਇਸ ਹਾਲਤ ਦੇ ਵਿੱਚ ਤੁਹਾਡੀ ਨੂੰਹ ਨੂੰ ਕੋਈ ਸਟ੍ਰੈਸ ਨਹੀਂ ਹੋਣਾ ਚਾਹੀਦਾ, ਇਹਦਾ ਤੁਸੀਂ ਖਾਸ ਧਿਆਨ ਰੱਖਣਾ। ਤਾਂ ਉਹਦੀ ਸੱਸ ਕਹਿੰਦੀ ਵੀ ਇਸ ਹਾਲਤ ਦਾ ਕੀ ਮਤਲਬ? ਤਾਂ ਡਾਕਟਰ ਕਹਿੰਦੀ ਕਿ ਕੀ ਤੁਹਾਨੂੰ ਨਹੀਂ ਪਤਾ ਤੁਹਾਡੀ ਨੂੰਹ ਆ ਜਿਹੜੀ ਇਹ ਪ੍ਰੈਗਨੈਂਟ ਹੈ, ਇਹਦੇ ਬੱਚਾ ਹੋਣ ਵਾਲਾ। ਤਾਂ ਇਹ ਗੱਲ ਸੁਣ ਕੇ ਰਾਜਵੀਰ ਦੀ ਸੱਸ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਉਹ ਕਹਿੰਦੀ ਵੀ ਸੱਚੀ? ਡਾਕਟਰ ਕਹਿੰਦੀ ਵੀ ਹਾਂ ਸੱਚੀ। ਰਮਨ ਤੇ ਉਹਦੀ ਮਾਂ ਇੱਕ ਦੂਜੇ ਵੱਲ ਵੇਖ ਕੇ ਬਹੁਤ ਖੁਸ਼ ਹੋਏ ਤੇ ਰਾਜਵੀਰ ਵੀ ਬਹੁਤ ਖੁਸ਼ ਹੋਈ। ਹੁਣ ਰਾਜਵੀਰ ਨੂੰ ਘਰ ਲਿਆਂਦਾ ਗਿਆ ਤੇ ਰਾਜਵੀਰ ਦੀ ਸੱਸ ਨੇ ਸਾਰੇ ਨੌਕਰਾਂ ਨੂੰ ਫਿਰ ਆਦੇਸ਼ ਦੇਤਾ ਕਿ ਘਰ ਦੇ ਵਿੱਚ ਜਿਹੜਾ ਕੁਝ ਰਾਜਵੀਰ ਕਹੂਗੀ ਉਹੀ ਬਣੂਗਾ ਤੇ ਇਹਦਾ ਖਿਆਲ ਰੱਖਿਆ ਜਾਵੇ। ਤੇ ਡਾਕਟਰ ਨੇ ਵੀ ਇਹ ਗੱਲ ਕਹੀ ਸੀ ਰਾਜਵੀਰ ਦੀ ਸੱਸ ਨੂੰ ਕਿ ਤੁਸੀਂ ਇਹਦਾ ਸਮੇਂ-ਸਮੇਂ ਤੇ ਚੈੱਕਅਪ ਕਰਵਾਉਂਦੇ ਰਹਿਣਾ। ਰਮਨ ਵੀ ਨਹੀਂ ਚਾਹੁੰਦਾ ਸੀ ਕਿ ਜਿਵੇਂ ਹਰਪ੍ਰੀਤ ਦੀ ਜਾਨ ਗਈ ਆ ਮੇਰੀ ਅਣਗਹਿਲੀ ਕਰਕੇ, ਉਸੇ ਤਰ੍ਹਾਂ ਰਾਜਵੀਰ ਨੂੰ ਵੀ ਕੋਈ ਦਿੱਕਤ ਆਵੇ। ਪੂਰਾ ਸਮਾਂ ਲੰਘਿਆ, ਨੌ ਮਹੀਨਿਆਂ ਬਾਅਦ ਰਾਜਵੀਰ ਨੇ ਇੱਕ ਬਹੁਤ ਸੋਹਣੇ ਬੇਟੇ ਨੂੰ ਜਨਮ ਦਿੱਤਾ। ਜਦੋਂ ਹਸਪਤਾਲ ਦੇ ਵਿੱਚ ਨਰਸ ਨੇ ਲਿਆ ਕੇ ਪੋਤਾ ਉਹਦੀ ਸੱਸ ਦੀ ਗੋਦੀ ਦੇ ਵਿੱਚ ਪਾਇਆ ਤਾਂ ਸੱਸ ਨੇ ਖੁਸ਼ ਹੋ ਕੇ ਆਪਣੀ ਇੱਕ ਸੋਨੇ ਦੀ ਮੁੰਦਰੀ ਲਾਹ ਕੇ ਨਰਸ ਦੇ ਪਾਈ ਤੇ ਉਹਦਾ ਧੰਨਵਾਦ ਕੀਤਾ। ਤੇ ਉਹਨੇ ਉਹ ਮੁੰਦਰੀ ਇਸ ਕਰਕੇ ਨਹੀਂ ਪਾਈ ਸੀ ਕਿ ਪੋਤਾ ਹੋਇਆ ਸੀ, ਸਗੋਂ ਉਹਨੇ ਇਸ ਕਰਕੇ ਪਾਈ ਸੀ ਕਿ ਮੇਰੀ ਨੂੰਹ ਆ ਜਿਹੜੀ ਉਹ ਸਹੀ ਸਲਾਮਤ ਆ। ਕਿਉਂਕਿ ਸਮਾਂ ਆਉਣ ਦੇ ਨਾਲ ਸਾਰਿਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ। ਤੇ ਰਮਨ ਦੀ ਮੰਮੀ ਆ ਜਿਹੜੀ ਉਹ ਰਾਜਵੀਰ ਕੋਲ ਆਉਂਦੀ ਆ ਤੇ ਉਹਦਾ ਮੱਥਾ ਚੁੰਮ ਕੇ ਕਹਿੰਦੀ ਆ ਵੀ ਸੌਰੀ ਧੀਏ, ਮੈਨੂੰ ਮਾਫ ਕਰ ਦੇ। ਇੰਨਾ ਕਹਿੰਦੀ ਦਾ ਉਹਦਾ ਗਲਾ ਭਰ ਗਿਆ ਤੇ ਇਸ ਤੋਂ ਬਾਅਦ ਉਹਦੇ ਤੋਂ ਬੋਲਿਆ ਨਹੀਂ ਗਿਆ। ਰਾਜਵੀਰ ਨੇ ਆਪਣੀ ਸੱਸ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਕਿਹਾ ਕਿ ਨਹੀਂ ਮਾਂ, ਤੂੰ ਮੇਰੀ ਮਾਂ ਗੀ, ਤੂੰ ਮੇਰੇ ਤੋਂ ਮਾਫੀ ਨਾ ਮੰਗ, ਕੋਈ ਗੱਲ ਨਹੀਂ, ਗਲਤ ਫਹਿਮੀਆਂ ਹੋ ਜਾਂਦੀਆਂ, ਹਰੇਕ ਇਨਸਾਨ ਆਪਣੀ ਜਗ੍ਹਾ ਸਹੀ ਹੁੰਦਾ। ਮੁੰਡਾ ਪੰਜ ਦਿਨਾਂ ਦਾ ਹੋ ਜਾਂਦਾ ਜਦੋਂ ਤਾਂ ਉਹਨੂੰ ਹਸਪਤਾਲ ਤੋਂ ਘਰ ਲੈ ਕੇ ਆਇਆ ਜਾਂਦਾ। ਘਰ ਦੇ ਵਿੱਚ ਬਹੁਤ ਰੌਣਕ ਸੀ, ਹਲਵਾਈ ਬੈਠੇ ਹੋਏ ਸੀ, ਸਾਰੇ ਪਿੰਡ ਦੇ ਵਿੱਚ ਮਠਿਆਈ ਵੰਡੀ ਜਾ ਰਹੀ ਸੀ, ਖੁਸ਼ੀਆਂ ਦਾ ਮਾਹੌਲ ਸੀ। ਗੱਡੀ ਚੋਂ ਉਤਰ ਕੇ ਰਾਜਵੀਰ ਸਿੱਧੀ ਅੰਬ ਦੇ ਦਰਖਤ ਕੋਲ ਆਈ, ਕਿਉਂਕਿ ਉਹ ਦਰਖਤ ਜਿਹੜਾ ਹੁਣ ਅੰਬਾਂ ਦੇ ਫਲਾਂ ਨਾਲ ਭਰਿਆ ਹੋਇਆ ਸੀ। ਉਹ ਦਰਖਤ ਨੂੰ ਕਲਾਵੇ 'ਚ ਲੈਂਦੀ ਬੋਲੀ ਕਿ ਮੈਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਤੂੰ ਜ਼ਰੂਰ ਹਰਾ ਭਰਾ ਹੋਵੇਂਗਾ ਤੇ ਤੈਨੂੰ ਫਲ ਲੱਗਣਗੇ, ਇਸੇ ਲਈ ਮੈਂ ਤੇਰੀ ਸੰਭਾਲ ਕਰਦੀ ਸੀ। ਕਿਉਂਕਿ ਔਰਤ ਦੀ ਕੁੱਖ ਤੇ ਇੱਕ ਦਰਖਤ, ਜਿੰਨਾ ਸਮਾਂ ਉਹਨਾਂ ਨੂੰ ਸਹੀ ਖਾਣ ਪੀਣ, ਸਹੀ ਪੋਸ਼ਕ ਤੱਤ ਨਹੀਂ ਮਿਲਦੇ ਤਾਂ ਉਹਨਾਂ ਤੋਂ ਫਲ ਦੀ ਆਸ ਰੱਖਣਾ ਬੇਕਾਰ ਆ। ਪਰ ਮਨੁੱਖ ਜਿਹੜੇ ਉਹ ਬਿਨਾਂ ਸਵਾਰਥ ਕਿਸੇ ਦੀ ਸੇਵਾ ਨਹੀਂ ਕਰਦੇ ਹੈਗੇ।
ਔਰਤਾਂ ਨੂੰ ਆਪਣੀ ਨੂੰਹ ਦੀ ਕੁੱਖੋਂ ਸਹੀ ਸਲਾਮਤ ਪੋਤਾ ਤਾਂ ਚਾਹੀਦਾ ਹੁੰਦਾ, ਪਰ ਉਹਨਾਂ ਨੂੰ ਨੂੰਹ ਦਾ ਖਿਆਲ ਨਹੀਂ ਹੁੰਦਾ। ਪ੍ਰੈਗਨੈਂਸੀ ਵੇਲੇ ਇੱਕ ਔਰਤ ਦੇ ਖਾਣ ਪੀਣ ਦਾ ਜਿੰਨਾ ਧਿਆਨ ਰੱਖਣਾ ਚਾਹੀਦਾ, ਔਰਤਾਂ ਨਹੀਂ ਰੱਖਦੀਆਂ, ਕਿਉਂਕਿ ਉਹ ਇਹ ਗੱਲ ਕਹਿੰਦੀਆਂ ਹੁੰਦੀਆਂ ਕਿ ਸਾਡੇ ਵੇਲੇ ਕਿਹੜਾ ਇੱਦਾਂ ਹੁੰਦਾ ਸੀ, ਅਸੀਂ ਕਿਹੜਾ ਇੱਦਾਂ ਖਾਧਾ ਸੀ। ਪਰ ਜਿਵੇਂ ਜਿਵੇਂ ਸਮਾਂ ਬਦਲਦਾ, ਉਵੇਂ ਉਵੇਂ ਹਾਲਾਤ ਵੀ ਬਦਲਦੇ ਆ ਤੇ ਸਾਡਾ ਖਾਣ ਪੀਣ ਆ ਜਿਹੜਾ ਉਹ ਬਹੁਤ ਜ਼ਰੂਰੀ ਹੋ ਜਾਂਦਾ। ਹੁਣ ਰਾਜਵੀਰ ਬਹੁਤ ਖੁਸ਼ ਸੀ ਕਿਉਂਕਿ ਉਹਨਾਂ ਦੀ ਫੈਮਿਲੀ ਹੈ ਜਿਹੜੀ ਉਹ ਪਰਫੈਕਟ ਹੋ ਚੁੱਕੀ ਸੀ। ਇੱਕ ਕੁੜੀ ਤੇ ਇੱਕ ਮੁੰਡੇ ਦੀ ਉਹ ਮਾਂ ਬਣ ਚੁੱਕੀ ਸੀ ਤੇ ਆਪਣੇ ਬੇਟੇ ਨੂੰ ਗੋਦ ਦੇ ਵਿੱਚ ਲੈ ਕੇ ਸਾਰਿਆਂ ਤੋਂ ਪਹਿਲਾਂ ਉਹ ਦਰਖਤ ਕੋਲ ਗਈ ਤੇ ਉਸ ਤੋਂ ਬਾਅਦ ਉਹ ਹਰਪ੍ਰੀਤ ਦੀ ਫੋਟੋ ਅੱਗੇ ਜਾ ਕੇ ਅੱਖਾਂ 'ਚੋਂ ਹੰਝੂ ਭਰ ਕੇ ਕਹਿੰਦੀ ਕਿ ਹਰਪ੍ਰੀਤ, ਸ਼ਾਇਦ ਤੇਰੇ ਆਉਣ ਤੋਂ ਬਾਅਦ ਮੇਰੀ ਕੁੱਖ ਹਰੀ ਹੋਈ ਆ, ਤੇਰੀ ਧੀ ਆ ਜਿਹੜੀ ਇਹ ਮੇਰੀ ਵੀ ਧੀ ਆ ਤੇ ਇਸ ਧੀ ਦੇ ਪਾਲਣ ਪੋਸ਼ਣ ਦੇ ਪੁੰਨ ਨੇ ਅੱਜ ਮੈਨੂੰ ਵੀ ਜਿਹੜਾ ਮੇਰੇ ਤੇ ਬਾਂਝ ਦਾ ਠੱਪਾ ਲੱਗਿਆ ਸੀ ਉਹ ਹਮੇਸ਼ਾ ਹਮੇਸ਼ਾ ਲਈ ਉਤਾਰ ਦਿੱਤਾ। ਹੁਣ ਸਾਰਾ ਪਰਿਵਾਰ ਉਸ ਘਰ ਦੇ ਵਿੱਚ, ਉਸ ਹਵੇਲੀ ਦੇ ਵਿੱਚ ਬਹੁਤ ਖੁਸ਼ ਰਹਿੰਦਾ ਸੀ। ਪਰ ਰਾਜਵੀਰ ਕਦੇ ਵੀ ਹਰਪ੍ਰੀਤ ਨੂੰ ਨਹੀਂ ਭੁੱਲੀ ਸੀ। ਉਹ ਰਮਨ ਨਾਲ ਅਕਸਰ ਹਰਪ੍ਰੀਤ ਦੀਆਂ ਗੱਲਾਂ ਕਰਦੀ ਰਹਿੰਦੀ ਸੀ। ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।